ਆਹ ਦੇਖੋ ਜੀ, ਸਾਡੇ ਕੱਲ ਦਾ ਐਜੀਟੇਸ਼ਨ ਨੂੰ ਰੋਕਣ ਵਾਸਤੇ ਜਿਹੜਾ ਇਹਨਾਂ ਨੇ ਇਹ ਡਰਾਮਾ ਕੀਤਾ, ਉਦਘਾਟਨ ਕੀਤਾ ਇਹਨਾਂ ਨੇ, ਇਹ ਉਦਘਾਟਨ ਕੀਤਾ। ਹੁਣ ਇਸ ਵੇਲੇ ਨਾ ਜੇਬੀਸੀ ਆ, ਸਵੇਰੇ ਜੇਬੀਸੀ ਵੀ ਸੀ, ਨਾ ਲੇਬਰ ਆ, ਨਾ ਠੇਕੇਦਾਰ ਆ ਤੇ ਨਾ ਆਪ ਆ ਕੋਈ। ਕੰਮ ਬੰਦ ਆ। ਉਲਟਾ ਦੇਖੋ, ਆ ਸਾਰਾ ਪਾਣੀ ਪਾਣੀ ਹੋਇਆ ਪਿਆ। ਹੁਣ ਕੋਈ ਵੀ ਬੰਦਾ ਲੇਬਰ ਦਾ ਵੀ ਹੈ ਨਹੀਂ। ਇਹ ਦਸ ਮਿੰਟ ਡਰਾਮਾ ਜਿਹਾ ਕਰਕੇ ਆਪਣਾ ਚਲੇ ਗਏ। ਹੁਣ ਇਸ ਵੇਲੇ ਸਾਰਾ ਬਾਜ਼ਾਰ ਆ, ਦੇਖ ਲਓ, ਕੋਈ ਬੰਦਾ ਚੈੱਕ ਕਰ ਲਓ, ਕੋਈ ਬੰਦਾ ਨਹੀਂ ਇੱਥੇ ਲੇਬਰ ਦਾ, ਕੋਈ ਆਪ ਪ੍ਰਸ਼ਾਸਨ ਦਾ, ਕਿਸੇ ਤਰ੍ਹਾਂ ਦਾ ਕੋਈ ਵੀ ਬੰਦਾ ਨਹੀਂ ਹੈ ਤੇ ਹਾਲਾਤ ਅੱਗੇ ਨਾਲੋਂ ਵੀ ਖਰਾਬ ਆ। ਇਹ ਪਾਣੀ ਜਿਹੜਾ ਸੀ ਅੱਗੇ ਤਾਂ ਉੱਥੇ ਜੂਲਰ ਦੀ ਸ਼ਾਪ ਤੱਕ ਰਹਿੰਦਾ ਸੀ, ਹੁਣ ਨਹਿਰੂ ਗੇਟ ਤੱਕ ਪਾਣੀ ਦਾ ਅਸਰ ਜਿਹੜਾ ਪਹੁੰਚ ਗਿਆ। ਇਹ ਮੈਂ ਤੁਹਾਨੂੰ ਜਾਣਕਾਰੀ ਦੇਣ ਵਾਸਤੇ ਵੀ ਤੁਹਾਨੂੰ ਸੱਚਾਈ ਕੀ ਹੈ, ਇਸ ਕਰਕੇ ਵੀਡੀਓ ਬਣਾ ਕੇ ਤੁਹਾਨੂੰ ਮੈਂ ਪਾਉਣ ਲੱਗਾ ਜੀ। ਧੰਨਵਾਦ ਜੀ, thank you ਜੀ। ਸਾਰੇ Alert ਰਹੋ ਜੀ।